ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ ਚ ਤੇ ਰਾਜੀ ਖੁਸ਼ੀ ਆ। ਤੇ ਪਹਿਲਾਂ ਤਾਂ ਸਾਰੇ ਵੀਰ ਭੈਣਾਂ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਦੇਖਦੇ ਨੇ, ਕਮੈਂਟ ਕਰਦੇ ਆ। ਇੱਧਰ ਸਾਡਾ ਜੈਕ ਹੀ ਬੋਲਦਾ, ਉਹ ਖੜਾ ਏ, ਹਨਾ ਜੈਕ? ਸੌਰੀ ਪੁੱਤ, ਬਾਅਦ ਚ ਗੱਲ ਕਰਦੇ ਆ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ, ਅੱਜ ਆਪਾਂ ਪਾਉਣ ਲੱਗੇ ਆ ਕੱਚੀਆਂ ਅੰਬੀਆਂ ਦਾ ਅਚਾਰ। ਹੁਣ ਕਿਉਂਕਿ ਰੁੱਤ ਆ ਕੱਚੀਆਂ ਅੰਬੀਆਂ ਦੀ, ਤੁਹਾਨੂੰ ਅੱਜ ਪਾ ਕੇ ਦਿਖਾਉਂਦੇ ਆ ਕੱਚੀਆਂ ਅੰਬੀਆਂ ਦਾ ਅਚਾਰ ਕਿੰਨਾ ਟੇਸਟੀ ਬਣਦਾ। ਦੋ ਦਿਨ ਧੁੱਪ ਲਵਾਓ, ਕੋਈ ਪਾਣੀ ਵਿੱਚ ਉਹਨੂੰ ਹਨਾ ਪਹਿਲਾਂ ਪਾ ਕੇ ਰੱਖਣ ਦੀ ਲੋੜ ਨਹੀਂ, ਨੂਣ ਪਾ ਕੇ ਰੱਖਣ ਦੀ ਲੋੜ ਨਹੀਂ, ਇਦਾਂ ਹੀ ਪਾ ਅਚਾਰ ਪਾ ਕੇ ਦਿਖਾਉਂਦੇ ਆ ਤੇ ਬਿਲਕੁਲ ਖਰਾਬ ਨਹੀਂ ਹੋਊਗਾ। ਆਜੋ ਤੁਹਾਨੂੰ ਦਿਖਾਈਏ ਆਪਾਂ ਕਿਵੇਂ ਅਚਾਰ ਪਾਉਂਦੇ ਆ। ਹਾਂਜੀ, ਆਪਾਂ ਅੰਬ ਕੱਚੀਆਂ ਅੰਬੀਆਂ ਦਾ ਅਚਾਰ ਪਾਉਣ ਲਈ ਲਈਆਂ ਕੱਚੀਆਂ ਅੰਬੀਆਂ। ਇਹਨਾਂ ਨੂੰ ਪਹਿਲਾਂ ਆਪਾਂ ਲਿਆ ਧੋ ਧੋ ਕੇ ਸੁਕਾ ਲਿਆ ਤੇ ਹੁਣ ਆਪਾਂ ਇਹਨੂੰ ਚੀਰਾਂਗੇ। ਪਹਿਲਾਂ ਇੱਥੋਂ ਆਹ ਚੀਜ਼ ਲਾਹ ਦਾਂਗੇ, ਲਾਹ ਕੇ ਇਦਾਂ ਲੰਮੇ ਲੰਮੇ ਪੀਸ ਕੱਟਣੇ ਆ। ਜਿਹੜੀ ਗਿੜਕ ਹੋਈ ਆਪਾਂ ਕੱਢ ਦੇਣੀ ਆ, ਜਿਵੇਂ ਆ ਗਿੜਕ ਆ ਇਹ ਕੱਢ ਦੇਣੀ ਆ। ਲੰਮੇ ਲੰਮੇ ਪੀਸ ਚੀਰਾਂਗੇ ਆਪਾਂ ਇਹਦੇ ਦੂਜੀ ਪਲੇਟ ਵਿੱਚ। ਹਾਂਜੀ, ਪਲੇਟ ਵਿੱਚ ਆਪਾਂ ਚੀਰਾਂਗੇ ਲੰਮੇ ਲੰਮੇ, ਇਸ ਤਰ੍ਹਾਂ ਲੰਮੇ ਲੰਮੇ ਦੀ ਪਤਲੇ ਪਤਲੇ ਪੀਸ। ਇੰਨਾ ਅਚਾਰ ਟੇਸਟੀ ਬਣਦਾ ਨਾ, ਬਹੁਤ ਹੀ ਜ਼ਿਆਦਾ ਕੱਚੀਆਂ ਅੰਬੀਆਂ ਦਾ। ਹਾਂਜੀ, ਆਪਾਂ ਅੰਬੀਆਂ ਕੱਚੀਆਂ ਚੀਰੀਆਂ, ਲੰਮੇ ਲੰਮੇ ਪੀਸ ਕੱਟ ਲਏ ਆਪਾਂ ਇਹਨਾਂ ਦੇ ਕੱਚੀਆਂ ਅੰਬੀਆਂ ਦੇ। ਤੇ ਆਪਾਂ ਹੁਣ ਮਸਾਲਾ ਜਿਹੜਾ ਵਿੱਚ ਪਾਉਣਾ ਏ ਉਹ ਤੁਸੀਂ ਦੇਖ ਸਕਦੇ ਹੋ। ਪਹਿਲਾਂ ਲੈਣਾ ਜੀਰਾ ਚਮਚਾ ਕੁ, ਚਮਚਾ ਕੁ ਸਵਾ ਕੁ ਚਮਚਾ ਤੁਸੀਂ ਲੈਣੀ ਹੈ ਸੌਂਫ, ਮੇਥੇ ਇਹ ਵੀ ਪੌਣਾ ਕੁ ਚਮਚਾ ਲੈਣਾ, ਪੌਣਾ ਕੁ ਚਮਚਾ ਹਰਾ ਧਨੀਆ ਤੇ ਥੋੜੀਆਂ ਜਿਹੀਆਂ ਕਾਲੀਆਂ ਮਿਰਚਾਂ। ਇਹਨਾਂ ਨੂੰ ਆਪਾਂ ਰੋਸਟ ਕਰ ਲੈਣਾ।
ਹੂੰ।
ਰੋਸਟ ਕਰਕੇ ਯਾਨੀ ਕਿ ਇਹ ਵੀ ਨਮੀ, ਇਹਦੇ ਨਮੀ ਜਿਹੀ ਨਾ ਰਵੇ, ਇਹਨਾਂ ਨੂੰ ਆਪਾਂ ਥੋੜਾ ਗੈਸ ਤੇ ਭੁੰਨ ਲਈਏ। ਅੱਜ ਪਹਿਲਾਂ ਭੁੰਨ ਲਈਏ। ਹਾਂਜੀ, ਆਪਾਂ ਹੁਣ ਗੈਸ ਜਗਾ ਲਿਆ, ਉੱਤੇ ਰੱਖਤਾ ਫਰਾਈ ਪੈਨ। ਫਰਾਈ ਪੈਨ ਥੋੜਾ ਹਿਲਦਾ ਏ, ਹਲਕਾ ਜਿਹਾ ਕਰਕੇ। ਤੇ ਜਿਹੜੇ ਆਪਾਂ ਮਸਾਲੇ ਸੀਗੇ ਆਹ ਵਾਲੇ, ਇਹ ਸਾਰੇ ਆਪਾਂ ਹਨਾ ਮਾੜੇ ਜਿਹੇ ਭੁੰਨ ਲਾਂਗੇ, ਇਕੱਠੇ ਪਕਾ ਲਾਂਗੇ ਤਾਂ ਕਿ ਇਹਨਾਂ 'ਚ ਨਮੀ ਨਾ ਰਵੇ। ਜਦੋਂ ਇਹ ਪੱਕ ਗਏ ਤੇ ਆਪਾਂ ਇਹਨਾਂ ਨੂੰ ਕੁੱਟਣਾ ਏ ਸਵਾਰ ਕੇ। ਦਰਦਰਾ ਜਿਹਾ ਪੀਹ ਲੈਣਾ ਜਾਂ ਮੈਕਸੀ 'ਚ ਪੀਹ ਸਕਦੇ, ਮੈਕਸੀ 'ਚ ਪੀਹ ਲਿਓ, ਤਾਂ ਕਿ ਇਹਨਾਂ 'ਚ ਨਮੀ ਨਾ ਰਵੇ, ਸਵਾਰ ਕੇ ਪੱਕ ਜੇ ਜਾਣ ਮਸਾਲੇ।
ਆਪਾਂ ਕੁੱਟਾਂਗੇ।
ਹਾਂ, ਇਹਨੂੰ ਕੁੱਟਾਂਗੇ ਹੁਣ ਆਪਾਂ। ਬਸ ਪੱਕ ਵੀ ਹੋਏ। ਚਲੋ ਗੈਸ ਕਰ ਦਈਏ ਬੰਦ। ਹੁਣ ਇਹਨੂੰ ਕੁੱਟਣਾ ਆਪਾਂ। ਹਾਂਜੀ, ਹੁਣ ਆਪਾਂ ਤੇਲ ਗਰਮ ਕਰਨਾ ਗੈਸ ਤੇ, ਜਮਾ ਕਲਕਾ ਲੈਣਾ ਪੂਰਾ, ਕਲਕਾ ਕੇ ਫਿਰ ਠੰਡਾ ਕਰਨਾ। ਪਹਿਲਾਂ ਆਪਾਂ ਤੇਲ ਕਲਕਾ ਲਈਏ ਸਵਾਰ ਕੇ। ਬਾਟੀ 'ਚ ਜਿਹੜੇ 'ਚ ਆਪਾਂ ਮਸਾਲਾ ਭੁੰਨਿਆ ਸੀਗਾ ਨਾ, ਉਸੇ ਵਿੱਚ ਹੀ ਆਪਾਂ ਤੇਲ ਨੂੰ ਕਲਕਾ ਲੈਣਾ ਸਵਾਰ ਕੇ, ਪੂਰਾ ਗਰਮ ਕਰਕੇ ਐਨ ਜਿਵੇਂ ਕਹਿੰਦੇ ਪੂਰਾ ਤੇਲ ਕਲਕ ਗਿਆ ਉਵੇਂ। ਤੇ ਤੇਲ ਕਲਕ ਗਿਆ ਫਿਰ ਇਹਨੂੰ ਠੰਡਾ ਕਰਨਾ ਆਪਾਂ। ਆਪਾਂ ਅੱਧਾ ਕੁ ਕਿਲੋ ਅੰਬੀਆਂ ਲਈਆਂ ਏ, ਅੱਧਾ ਕੁ ਕਿਲੋ ਅੰਬੀਆਂ ਸੀਗੀਆਂ ਘਰ ਦੀਆਂ ਲੱਗੀਆਂ ਹੋਈਆਂ। ਇਹਨੂੰ ਪਹਿਲਾਂ ਕਲਕਾ ਲਈਏ।
ਜਮਾਂ ਜਿਵੇਂ ਕਹਿੰਦੇ ਧੂੰਆਂ ਨਿਕਲ ਜਾਂਦਾ ਤੇਲ ਚੋਂ, ਉਦਾਂ ਪੂਰਾ।
ਦਿਖਾਉਂਦੇ ਬਾਅਦ ਜਿਵੇਂ ਬੁਲਬੁਲੇ ਜਿਹੇ ਉੱਠਣ ਲੱਗ ਗਏ ਮਿੱਤਰੋ ਉਹਦੇ।
ਹਾਂਜੀ, ਹੁਣ ਦੇਖੋ ਤੁਹਾਨੂੰ ਕਰਨ ਵੀ ਬੋਲਦਾ ਸੁਣਦਾ ਹੋਣਾ, ਕਿਉਂਕਿ ਕਰਨ ਮੰਤਰੀ ਸਾਡਾ ਹੁਣ ਆ ਚੁੱਕਿਆ ਏ। ਹਾਂਜੀ, ਹੁਣ ਆਪਾਂ ਪਾਵਾਂਗੇ ਅੰਬ ਦਾ ਅੱਛਾ ਕੱਚੀਆਂ ਅੰਬੀਆਂ ਦਾ ਆਚਾਰ। ਪਰਾਤ 'ਚ ਪਾ ਲਾਂਗੇ ਆਪਾਂ ਅੰਬੀਆਂ ਜਿਹੜੀਆਂ ਕੱਟੀਆਂ ਹੋਈਆਂ ਸੀ, ਠੀਕ ਆ ਕਿ ਨਹੀਂ? ਤੇ ਉੱਤੇ ਪਾ ਦਾਂਗੇ ਜਿਹੜਾ ਮਸਾਲਾ ਆਪਾਂ ਪੀਸਿਆ ਹੋਇਆ ਪਹਿਲਾਂ, ਇਹ ਮਸਾਲਾ ਪਾ ਦਾਂਗੇ ਸਵਾਰ ਕੇ, ਜਿਹੜਾ ਸਾਰਾ ਆਪਾਂ ਪੀਸਿਆ, ਆਪਾਂ ਇਹ 'ਚ ਪੀਸਿਆ ਏ, ਆ ਕੁੱਟਿਆ ਏ, ਜਿਹੜੀ ਕਿ ਆਪਣੀ ਉਹ ਖਰਾਬ ਆ ਮੈਕਸੀ ਜੀ।
ਕੋ ਕੁੱਟਿਆ ਵਾ।
ਤੇ ਹੁਣ ਆਪਾਂ ਕੀ ਕਰਨਾ, ਪਾਉਣੀ ਆ ਅੱਧਾ ਕੁ ਚਮਚਾ ਜਮੈਣ ਦਾ, ਅੱਧਾ ਕੁ ਚਮਚਾ ਕਲੌਂਜੀ, ਸੌਂਫ, ਠੀਕ ਹੈ ਕਿ ਨਹੀਂ? ਤੇ
ਦੋ ਚਮਚੇ।
ਹਾਂ, ਦੋ ਚਮਚੇ ਨੂਨ ਦੇ ਪਾਉਣੇ ਆ। ਢੱਕਣ ਹੀ ਨਹੀਂ ਖੋਲਦਾ ਨੂਨ ਦਾ, ਇੰਨਾ ਹੀ ਕੱਸ ਕੇ ਲੱਗ ਗਿਆ।
ਹੂੰ। ਲਿਆਓ ਮੈਂ ਖੋਲਦਾ।
ਅੱਜ ਮੈਂ ਖੋਲਦੀ ਇਹ ਉਹੀ ਨਾ ਨਹੀਂ, ਬਸ ਖੁੱਲ ਗਿਆ ਪੁੱਤ, ਇਹ ਚੱਕੇ ਤੇ ਖੁੱਲਦਾ ਕਈ ਵਾਰ ਨਾ, ਕੱਸ ਕੇ ਜਿਹਾ ਲੱਗ ਜਾਂਦਾ।
ਨਹੀਂ, ਮੈਂ ਖੋਲਦਾ ਤੇ ਫੋਨ।
ਨੂਣ ਜ਼ਿਆਦਾ ਹੀ ਪਾਉਣਾ ਹੁੰਦਾ ਥੋੜਾ ਜਿਹਾ ਆਪਾਂ, ਕਿਉਂਕਿ ਨੂਣ ਨਾਲ ਆਚਾਰ ਖਰਾਬ ਨਹੀਂ ਹੁੰਦਾ ਹੈਗਾ। ਮੈਂ ਚ ਡੇਢ ਕੁ ਚਮਚਾ ਪਾਇਆ ਹਨਾ।
ਹੂੰ, ਬਸ ਦੋ ਹੀ ਮੰਨ ਚੱਲੋ, ਦੋ ਹੀ ਪੈ ਗਏ।
ਹਾਂਜੀ, ਤੇ
ਮਿਰਚ।
ਹਾਂਜੀ, ਅੱਧਾ ਕੁ ਚਮਚਾ ਹਿਸਾਬ ਦੀ ਲਾਲ ਮਿਰਚ, ਤੇ ਆਪਾਂ ਇੱਥੇ ਅੱਧਾ ਕੁ ਹਲਦੀ, ਅੱਧਾ ਕੁ ਚਮਚਾ ਹਲਦੀ ਦਾ, ਠੀਕ ਆ।
ਹਿਸਾਬ ਜੀ ਦੀ। ਹਲ ਹਲਦੀ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਪਹਿਲਾਂ ਇਹਦੇ ਨਾਲ, ਕੜਛੀ ਨਾਲ ਸਾਰੀਆਂ ਨੂੰ ਹਿਲਾ ਲਾਂਗੇ।
ਸਾਰੇ ਚੜ੍ਹਦੇ ਜਾਊਗਾ ਰੰਗ ਆ ਇਹ।
ਹਾਂ, ਮਿਕਸ ਹੋ ਜਾਊਗਾ ਸਾਰਾ। ਤੁਸੀਂ ਹੱਥ ਨਾਲ ਕਰਨਾ ਤੇ ਹੱਥ ਨਾਲ ਵੀ ਕਰ ਸਕਦੇ ਹੋ, ਤਾਂ ਕਿ ਸਾਰੀਆਂ ਚੀਜ਼ਾਂ ਮਿਕਸ ਹੋ ਜਾਣ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ
ਦੋ ਚਮਚੇ ਸਿਰਕਾ।
ਦੋ ਚਮਚੇ ਸਿਰਕਾ, ਕਿਉਂਕਿ ਸਿਰਕੇ ਨਾਲ ਜਿਹੜਾ ਆਚਾਰ ਵੱਧ ਹੀ ਪੈ ਗਿਆ ਹਨਾ।
ਹੂੰ, ਬਸ ਥੋੜੇ ਪਏ ਮਾੜਾ ਜਿਹਾ ਹੀ।
ਮਾੜਾ ਜਿਹਾ ਪਾਉਂਗੀ ਕਿਉਂਕਿ ਨਾ ਨਿਕਲ ਤੇ ਗਿਆ। ਇੱਦਾਂ ਮੈਂ ਕਰਨ ਹਿਲਾਉਣ ਲੱਗ ਗਿਆ। ਹਾਂਜੀ, ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਤੇਲ, ਜਿਹੜਾ ਤੇਲ ਆਪਾਂ ਕਲਕਾਇਆ ਹੋਇਆ ਥੋੜਾ ਜਿਹਾ, ਇਹ ਤੇਲ ਨੂੰ ਆਪਾਂ ਹਿਲਾ ਲਾਂਗੇ ਸਵਾਰ ਕੇ ਆਚਾਰ ਦੇ ਵਿੱਚ।
ਚਲੋ ਆਪਣਾ ਵੀ ਅਚਾਰ ਬਣ ਕੇ ਰੈਡੀ ਹੈ।
ਚਾਰ ਕੱਚੀ ਅੰਬੀਆਂ ਦਾ ਇਹ ਦੋ ਦਿਨ ਆਪਾਂ ਧੁੱਪ ਲਵਾਵਾਂਗੇ ਤੇ ਅਚਾਰ ਆਪਣਾ ਬਣ ਕੇ ਰੈਡੀ ਆ। ਪਾਉਣ ਸਾਰ ਹੀ ਬਸ ਤੁਸੀਂ ਛੇਤੀ ਮੁੱਕ ਜਾਣਾ ਅਚਾਰ, ਇੰਨਾ ਸਵਾਦ ਟੇਸਟੀ ਬਣਦਾ। ਇੱਕ ਕੁਛ ਮਸਾਲਾ ਆਪਾਂ ਹਨਾ ਪੀਸ ਕੇ ਪਾਉਂਦੇ ਆ, ਕੁਛ ਆਪਾਂ ਇਦਾਂ ਪਾਉਂਦੇ ਆ ਤੇ ਅਚਾਰ ਤੁਸੀਂ ਖਾ ਕੇ ਦੇਖਿਓ। ਤੇ ਹੁਣ ਆਪਾਂ ਇੱਕ ਨੂੰ ਕੱਚ ਦੇ ਜਾਰ ਦੇ ਵਿੱਚ ਆਪਾਂ ਇਸ ਮਸਾਲੇ ਨੂੰ
ਸੈੱਟ ਦੇਣਾ, ਪਾ ਦੇਣਾ,
ਅਚਾਰ ਨੂੰ ਪਾ ਦੇਣਾ। ਆਪਣੇ ਕੋਲ ਕੱਚ ਦਾ ਜਾਰ ਆ, ਇਹਦੇ ਵਿੱਚ ਆਪਾਂ ਪਾ ਦੇਣਾ। ਤੇ ਕੱਚ ਦੇ ਜਾਰ ਵਿੱਚ ਜਿਹੜਾ ਇਹ ਅਚਾਰ ਆ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਰੰਗ ਆ ਅਚਾਰ ਦਾ। ਆਪਾਂ ਇਹਨੂੰ ਕੱਚ ਦੇ ਜਾਰ ਦੇ ਵਿੱਚ
ਪਾ ਲਈਏ ਮਿੱਤਰੋ, ਫੇਰ ਦਿਖਾਉਂਦੇ ਆ।
ਹਾਂਜੀ, ਆਪਾਂ ਕੱਚ ਦੇ ਜਾਰ ਵਿੱਚ ਅਚਾਰ ਨੂੰ ਪਾਤਾ। ਇਹਨੂੰ ਆਪਾਂ ਦੋ ਦਿਨ ਧੁੱਪ ਲਵਾਵਾਂਗੇ। ਬਾਕੀ ਅਚਾਰ ਨੂੰ ਆਪਾਂ ਕੱਚ ਦੇ ਜਾਰ ਦੇ ਵਿੱਚ ਪਾਵਾਂਗੇ ਜਿਹੜਾ ਰਹਿੰਦਾ ਹਨਾ ਵੱਡੇ 'ਚ। ਤੇ ਇਹਨੂੰ ਦੋ ਦਿਨ ਧੁੱਪ ਲਵਾਵਾਂਗੇ। ਦੋ ਦਿਨ ਧੁੱਪ ਲਵਾਉਣ ਤੋਂ ਬਾਅਦ ਇਹਨੇ ਮਿੰਟੋ ਮਿੰਟ ਖਾਣ ਵਾਲਾ ਬਣ ਜਾਣਾ, ਕਿਉਂਕਿ ਇੱਕ ਤਾਂ ਹੁਣ ਗਰਮੀ ਵਿੱਚ ਇਹਦੀ ਰੁੱਤ ਆ ਖਾਣ ਬਣਾਉਣ ਦੀ ਹਨਾ, ਅਚਾਰ ਪਾਉਣ ਦੀ। ਤੇ ਹੁਣ ਜਿਵੇਂ ਦਹੀਂ ਹੋ ਗਿਆ, ਪਰੌਂਠੇ ਹੋ ਗਏ, ਨਾਲ ਅੰਬ ਦਾ ਅਚਾਰ ਹੋ ਗਿਆ, ਬਹੁਤ ਜ਼ਿਆਦਾ ਟੇਸਟੀ ਲੱਗਦਾ ਏ। ਤੇ ਇਸ ਤਰੀਕੇ ਨਾਲ ਤੁਸੀਂ ਅੰਬ ਦਾ ਅਚਾਰ, ਕੱਚੀਆਂ ਅੰਬੀਆਂ ਦਾ ਅਚਾਰ ਪਾਓ ਤੇ ਬਣਾ ਕੇ ਦੇਖੋ, ਬਹੁਤ ਹੀ ਜ਼ਿਆਦਾ ਟੇਸਟੀ, ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹੈ, ਬਿਲਕੁਲ ਖਰਾਬ ਨਹੀਂ ਹੁੰਦਾ ਇਹ ਅਚਾਰ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.